ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਅੱਜ ਆਪਾਂ ਲੈ ਕੇ ਆਏ ਹਾਂ ਤੱਤੇ ਤੇ ਬੋਲੀਆਂ, ਤੇ ਅੱਗੇ ਆਪਣੇ ਡੱਡੇ ਤੇ ਆ ਗਈਆਂ ਨੇ, ਢੱਡੇ ਤੇ ਨਾਨੇ ਤੇ ਬੋਲੀ ਨਹੀਂ ਸੀ ਹੈਗੀ। ਜੇ ਤੁਹਾਡੇ ਕੋਲ ਕੋਈ ਵੀ ਬੋਲੀਆਂ ਹੈਗੀਆਂ ਨੇ ਤੇ ਕਮੈਂਟ ਕਰਕੇ ਦੱਸ ਸਕਦੇ ਹੋ, ਆਪਾਂ ਉਹਦੇ ਤੇ ਵੀਡੀਓ ਬਣਾ ਦਾਂਗੇ। ਤੇ ਅੱਜ ਆਪਾਂ ਸ਼ੁਰੂ ਕਰਦੇ ਹਾਂ ਤੱਤੇ ਤੇ ਬੋਲੀਆਂ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਕੋਈ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ। ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ, ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ। ਤੇਰੇ ਮਾਰਾ ਚੜ੍ਹਿਆ ਕਿੱਕਰ ਤੇ, ਤੇਰੇ ਮਾਰਾ ਚੜ੍ਹਿਆ ਕਿੱਕਰ ਤੇ, ਤੂੰ ਦਾਤਣ ਨਾ ਕੀਤੀ, ਨੀ ਪਾਸਾ ਵੱਟ ਕੇ ਲੰਘ ਗਈ ਕੋਲ ਦੀ, ਨੀ ਪਾਸਾ ਵੱਟ ਕੇ ਲੰਘ ਗਈ ਕੋਲ ਦੀ। ਸਾਡੀ ਸੀ ਘੁੱਟ ਪੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ। ਤੇਰੇ ਮਾਰਾ ਚੜ੍ਹਿਆ ਕਿੱਕਰ ਤੇ, ਤੂੰ ਦਾਤਣ ਨਾ ਕੀਤੀ, ਨੀ ਤੇਰੇ ਮਾਰਾ ਚੜ੍ਹਿਆ ਕਿੱਕਰ ਤੇ, ਤੂੰ ਦਾਤਣ ਨਾ ਕੀਤੀ, ਨੀ ਪਾਸਾ ਵੱਟ ਕੇ ਲੰਘ ਗਈ ਕੋਲ ਦੀ, ਨੀ ਪਾਸਾ ਵੱਟ ਕੇ ਲੰਘ ਗਈ ਕੋਲ ਦੀ। ਸਾਡੀ ਸੀ ਘੁੱਟ ਪੀਤੀ ਤੈਂ ਪਰਦੇਸੀ ਨਾਲ ਜੱਗੋਂ ਤੇਰ੍ਹਵੀਂ ਕੀਤੀ, ਨੀ ਤੇ ਪਰਦੇਸੀ ਨਾਲ ਜੱਗੋਂ ਤੇਰ੍ਹਵੀਂ ਕੀਤੀ। ਤਰ ਵੇ ਤਰ ਵੇ ਤਰ ਵੇ ਮੇਰੇ ਮਾਝੇ ਸਾਕ ਨਾ ਕਰ ਵੇ, ਮਾਝੇ ਦੇ ਜੱਟ ਬੁਰੇ ਸੁਣੀਂਦੇ ਵੇ, ਮਾਝੇ ਦੇ ਜੱਟ ਬੁਰੇ ਸੁਣੀਂਦੇ, ਊਠਾਂ ਨੂੰ ਪਾਉਂਦੇ ਖਲ ਵੇ, ਖਲ ਤਾਂ ਮੈਥੋਂ ਕੁੱਟੀ ਨਾ ਜਾਵੇ, ਗੁੱਤੋਂ ਲੈਂਦੇ ਫੜ ਵੇ। ਮੇਰਾ ਉੱਡੇ ਡੋਰੀਆਂ ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ ਡੋਰੀਆਂ ਮਹਿਲਾਂ ਵਾਲੇ ਘਰ ਵੇ। ਤਾਰਾਂ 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 ਨੀ ਚੁੱਪ ਚੁੱਪ ਕਿਉਂ ਫਿਰਨ ਸਰਕਾਰਾਂ, ਚੁੱਪ ਚੁੱਪ ਕਿਉਂ ਫਿਰਨ ਸਰਕਾਰਾਂ। ਤਾਰਾਂ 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 ਨੀ ਚੁੱਪ ਚੁੱਪ ਕਿਉਂ ਫਿਰਨ ਸਰਕਾਰਾਂ। ਠੀਕ ਹੈ, ਇਹ ਥੋੜ੍ਹੀ ਜਿਹੀ ਈਜ਼ੀ ਬੋਲੀ ਬਹੁਤ ਹੀ। ਤੇਰੀ ਮਾਂ ਬੜੀ ਕੁਪੱਤੀ, ਸਾਨੂੰ ਪਾਉਣ ਨਾ ਦੇਵੇ ਜੁੱਤੀ, ਤੇਰੀ ਮਾਂ ਬੜੀ ਕੁਪੱਤੀ, ਸਾਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ ਮੁੰਡਿਆ, ਰਾਜੀ ਰਹਿ ਜਾਂ ਗੁੱਸੇ ਤੇਰੀ ਮਾਂ ਭੜਕਾਉਣੀ ਆ, ਮੁੰਡਿਆ ਰਾਜੀ ਰਹਿ ਜਾਂ ਗੁੱਸੇ ਤੇਰੀ ਮਾਂ ਖੜਕਾਉਣੀ ਆ। ਤਿੱਖਾ ਨੱਕ ਲਾਹੌਰੀ ਕੋਕਾ, ਤਿੱਖਾ ਨੱਕ ਲਾਹੌਰੀ ਕੋਕਾ, ਝੁਮਕੇ ਲੈਣ ਹੁਲਾਰੇ, ਨੱਚਦੀ ਮੇਲਣ ਦੇ ਪੈਂਦੇ ਨੇ ਚਮਕਾਰੇ, ਨੱਚਦੀ ਮੇਲਣ ਦੇ ਪੈਂਦੇ ਨੇ ਚਮਕਾਰੇ, ਨੱਚਦੀ ਮੇਲਣ ਦੇ।
ਤਿੰਨਾਂ ਦਿਨਾਂ ਦੀ ਮੇਰੀ ਤਿੰਨ ਪਾ ਮੱਖਣੀ, ਤਿੰਨਾਂ ਦਿਨਾਂ ਦੀ ਮੇਰੀ ਤਿੰਨ ਪਾ ਮੱਖਣੀ, ਖਾ ਗਿਆ ਟੁੱਕ ਤੇ ਧਰ ਕੇ ਨੀ। ਲੋਕੀ ਆਖਣ ਮਾੜਾ ਮਾੜਾ, ਨੀ ਲੋਕੀ ਆਖਣ ਮਾੜਾ ਮਾੜਾ। ਮੈਂ ਵੇਖਿਆ ਸੀ ਮਰ ਕੇ ਵੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ। ਤੱਤਾ ਪਾਣੀ ਕਰਦੇ ਗੋਰੀਏ, ਧਰਦੇ ਬਾਲਟੀ ਭਰ ਕੇ। ਅਟਣ ਬਟਨ ਦੇ ਸਾਬਣ ਧਰਦੇ, ਅਟਣ ਬਟਨ ਦੇ ਸਾਬਣ ਧਰਦੇ, ਧਰਦੇ ਤੇਲ ਦੀ ਸ਼ੀਸ਼ੀ। ਨੀ ਹੁਣ ਤੂੰ ਹੋ ਜਾ ਤਗੜੀ, ਦਾਰੂ ਭੋਰ ਨੇ ਪੀਤੀ। ਨੀ ਹੁਣ ਹੋ ਜਾ ਤਗੜੀ, ਦਾਰੂ ਭੋਰ ਨੇ ਪੀਤੀ। ਤੇਲੀਆਂ ਦੇ ਘਰ ਚੋਰੀ ਹੋ ਗਈ, ਤੇਲੀਆਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਈ ਰੂੰ ਵੇ ਜੈ ਵੱਢੀ ਦਿਆ, ਵਿੱਚ ਸੁਣੀਂਦਾ ਤੂੰ ਵੇ ਜੈ ਵੱਢੀ ਦਿਆ, ਵਿੱਚ ਸੁਣੀਂਦਾ ਤੂੰ ਜੈ ਵੱਢੀ ਦਿਆ। ਤੀਆਂ ਦੇ ਵਿੱਚ ਨੱਚੀ ਜੱਟੀ, ਤੀਆਂ ਦੇ ਵਿੱਚ ਨੱਚੀ ਜੱਟੀ, ਨੱਚੀ ਲਲਕਾਰ ਕੇ। ਚੜ੍ਹਦੀ ਜਵਾਨੀ ਨੱਚੀ ਅੱਡੀ ਮਾਰ ਮਾਰ ਕੇ, ਚੜ੍ਹਦੀ ਜਵਾਨੀ ਨੱਚੀ ਅੱਡੀ ਮਾਰ ਮਾਰ ਕੇ। ਤੋੜਨ ਗਈ ਸਾਂ ਫਲੀਆਂ ਤੇ ਤੋੜ ਲਿਆਂਦੀਆਂ ਪੂਕਾਂ, ਤੋੜਨ ਗਈ ਸਾਂ ਫਲੀਆਂ ਤੇ ਤੋੜ ਲਿਆਂਦੀਆਂ ਪੂਕਾਂ। ਨੀ ਮੈਂ ਪੇਕੇ ਸੁਣਦੀ ਸਾਂ ਸੱਸੇ ਤੇਰੀਆਂ ਕਰਤੂਤਾਂ, ਨੀ ਮੈਂ ਪੇਕੇ ਸੁਣਦੀ ਸਾਂ ਸੱਸੇ ਤੇਰੀਆਂ ਕਰਤੂਤਾਂ। ਤੂੰ ਨੱਚ ਤੂੰ ਨੱਚ ਕੁੜੀ ਦੀ ਮਾਸੀ, ਲਾਗੀਆਂ ਨੂੰ ਲਾਗ ਦਵਾ ਦੇ। ਤੂੰ ਨੱਚ ਤੂੰ ਨੱਚ ਕੁੜੀ ਦੀ ਮਾਸੀ, ਲਾਗੀਆਂ ਨੂੰ ਲਾਗ ਦਵਾ ਦੇ। ਜੇ ਤੇਰੇ ਕੋਲ ਪੈਸਾ ਹੈ ਨੀ, ਘੱਗਰੀ ਦੀ ਵੇਲ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ ਨੀ, ਕਰਾ ਦੇ। ਤੈਂ ਘਰ ਜੰਮਿਆ ਪੁੱਤ ਵੇ ਨਿਰੰਜਣਾ, ਹੁਣ ਖੁਸ਼ੀਆਂ ਦੀ ਰੁੱਤ ਵੇ ਨਿਰੰਜਣਾ, ਹੁਣ ਖੁਸ਼ੀਆਂ ਦੀ ਰੁੱਤ ਵੇ ਨਿਰੰਜਣਾ। ਤੈਂ ਘਰ ਜੰਮਿਆ ਪੁੱਤ ਵੇ ਨਿਰੰਜਣਾ, ਹੁਣ ਦਾਰੂ ਦੀ ਰੁੱਤ ਵੇ ਨਿਰੰਜਣਾ, ਹੁਣ ਦਾਰੂ ਦੀ ਰੁੱਤ ਵੇ ਨਿਰੰਜਣਾ। ਤੈਂ ਘਰ ਜੰਮਿਆ ਪੁੱਤ ਵੇ ਨਿਰੰਜਣਾ, ਦੱਬੀਆਂ ਬੋਤਲਾਂ ਪੁੱਟ ਵੇ ਨਿਰੰਜਣਾ, ਦੱਬੀਆਂ ਬੋਤਲਾਂ ਪੁੱਟ ਵੇ ਨਿਰੰਜਣਾ। ਤੈਂ ਘਰ ਜੰਮਿਆ ਪੁੱਤ ਵੇ ਨਿਰੰਜਣਾ, ਠੇਕੇ ਬਹਿ ਕੇ ਬੁੱਕ ਵੇ ਨਿਰੰਜਣਾ, ਠੇਕੇ ਬਹਿ ਕੇ ਬੁੱਕ ਵੇ ਨਿਰੰਜਣਾ। ਤਰ ਵੇ ਤਰ ਵੇ ਤਰ ਵੇ ਤੂੰ ਮਿੰਨਾ ਸੁਣੀਂਦਾ, ਮੈਂ ਇੱਲਤਾਂ ਦੀ ਜੜ੍ਹ ਵੇ ਤੂੰ ਮਿੰਨਾ ਸੁਣੀਂਦਾ, ਮੈਂ ਇੱਲਤਾਂ ਦੀ ਜੜ੍ਹ ਵੇ ਤੂੰ ਮਿੰਨਾ ਸੁਣੀਂਦਾ। ਤੇ ਦੱਸੋ ਤੁਸੀਂ, ਤੁਹਾਨੂੰ ਬੋਲੀਆਂ ਕਿਵੇਂ ਲੱਗੀਆਂ? ਜੇ ਵਧੀਆ ਲੱਗੀਆਂ ਤੇ ਚੈਨਲ ਨੂੰ ਲਾਈਕ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ।